ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਫੇਰ ਆਪਾਂ ਡਿਸਕਾਊਂਟ ਤੇ ਸੂਟ ਲਗਾਏ ਨੇਗੇ ਅੱਜ। ਜਿਹੜੀਆਂ ਭੈਣਾਂ ਸੂਟ ਲੈਣਾ ਚਾਹੁੰਦੀਆਂ ਨੇਗੇ, ਲੈਸ ਤੇ ਨੇਗੇ ਸੂਟ ਸਾਰੇ ਅੱਜ, ਉਹ ਤੁਸੀਂ ਲੈ ਸਕਦੇ ਹੋ। ਪੂਰੇ ਵਧੀਆ ਟੀਸਟਾ ਬ੍ਰਾਂਡ ਦਾ ਫੈਬਰਿਕ ਰਹੇਗਾ, ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਰਹੇਗੀ। ਤੁਸੀਂ ਇਹਨਾਂ ਨੂੰ ਡਿਸਕਾਊਂਟ ਤੇ ਜਿਹੜੇ ਸੂਟ ਨੇਗੇ ਲੈ ਸਕਦੇ ਹੋ। ਕੱਲ ਵੀ ਆਪਾਂ ਡਿਸਕਾਊਂਟ ਤੇ ਸੂਟ ਪਾਏ ਸੀਗੇ, ਕਾਫੀ ਭੈਣਾਂ ਹਨਾ ਫੋਟੋ ਭੇਜਦੀਆਂ ਨੇ, ਉਹ ਵਾਲੇ ਸੂਟ ਆਪਣੇ ਕੋਲੇ ਨਹੀਂ ਅਵੇਲੇਬਲ ਹੈਗੇ। ਤੁਸੀਂ ਹੋਰ ਸੂਟ ਲੈ ਸਕਦੇ ਹੋਗੇ, ਮਤਲਬ ਹੋਰ ਚੇਂਜ ਕਰਕੇ ਲੈ ਲਓ ਸੂਟ ਵੀ ਉਹ ਆਪਣੇ ਕੋਲੇ ਜਿਹੜਾ ਤੁਸੀਂ ਫੋਟੋ ਸ਼ੇਅਰ ਕਰਦੇ ਹੋ ਆਪਣੇ ਕੋਲੇ ਨਹੀਂ ਹੈਗਾ, ਤਾਂ ਤੁਸੀਂ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਕੁਛ ਕੁ ਸੂਟ ਉਹਦੇ ਵਿੱਚੋਂ, ਤਾਂ ਤੁਸੀਂ ਉਹ ਵਾਲੇ ਲੈ ਸਕਦੇ ਹੋਗੇ। ਚਲੋ ਜੀ, ਆਪਾਂ ਵੀਡੀਓ ਸਟਾਰਟ ਕਰ ਦਿਆਂਗੇ। ਕਲੈਕਸ਼ਨ ਰਹੇਗੀ ਅੱਜ ਵਾਲੇ ਸੂਟਾਂ ਦੀ ਟੀਸਟਾ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਨਾਲ ਨਾਲ ਮੈਂ ਫੈਬਰਿਕ ਦੱਸੀ ਜਾਊਂਗੀ ਵੀ ਕੀ ਹੈਗਾ। ਇਹ ਹੈਗਾ ਜੀ ਟੈਬੀ ਤੇ ਇਹਦਾ ਮਤਲਬ ਜਿਹੜਾ ਬ੍ਰਾਂਡ ਰਹੂਗਾ ਟੈਬੀ ਦੇ ਵਿੱਚ ਇਹ ਵਾਲੇ ਸੂਟ ਰਹਿਣਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਟੈਬੀ ਦਾ ਇਹ ਵਾਲਾ ਤੇ ਆਲ ਓਵਰ ਸੂਟ ਹੈ। ਜਿਹੜੀਆਂ ਭੈਣਾਂ ਆਲ ਓਵਰ ਲੈਣਾ ਚਾਹੁੰਦੀਆਂ ਨੇ ਲੈ ਸਕਦੇ ਹੋ। ਪ੍ਰਾਈਸ ਰਹੇਗਾ 2000। ਬਹੁਤ ਸੋਹਣੀ ਕੁਆਲਿਟੀ ਹੈਗੀ ਇਹਦੀ ਸਟੱਫ ਦੀ ਤੇ ਬਿਲਕੁਲ ਲਾਈਟ weight ਹੈਗਾ। ਇਦਾਂ ਹੀ ਆਪਾਂ ਹੁਣ ਵੀਡੀਓ ਲੈ ਕੇ ਆਉਂਦੇ ਰਹਾਂਗੇ ਵੀ ਜਿਹੜੇ ਡਿਸਕਾਊਂਟ ਤੇ ਆਪਾਂ ਲੈਸ ਤੇ ਸੂਟ ਲਗਾਉਣੇ ਨੇਗੇ ਉਹ ਤੁਸੀਂ ਲੈ ਸਕਦੇ ਹੋ। ਜਿਹੜੀਆਂ ਭੈਣਾਂ ਫੁੱਲ ਮਾਰਜਨ ਦੇ ਵਿੱਚ ਸੂਟ ਨਹੀਂ ਲੈ ਸਕੀਆਂ ਹਨਾ, ਉਹ ਆਪਾਂ ਡਿਸਕਾਊਂਟ ਤੇ ਸੂਟ ਕੱਢ ਰਹੇ ਹਾਂਗੇ, ਜਿੰਨੇ ਵੀ ਤੁਸੀਂ ਆਪਣੇ ਸੂਟ ਨੇਗੇ ਲੈ ਸਕਦੇ ਹੋਗੇ। ਪ੍ਰਾਈਸ ਰਹੇਗਾ 2000। ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਪਰਫੈਕਟ ਕਲਰ ਆ ਰਿਹਾ ਹੈਗਾ, ਟੈਬੀ ਹੈਗਾ, ਲਾਈਨਿੰਗ ਲੱਗੂਗੀ, ਵਿਦਆਊਟ ਲਾਈਨਿੰਗ ਨਹੀਂ ਸਟਿਚ ਹੁੰਦਾ ਇਹ ਵਾਲਾ। ਲਓ ਜੀ, ਅਗਲਾ ਰਹੇਗਾ ਜੀ ਟੀਸਟਾ ਦਾ। ਇਹ ਵੀ ਹੈ ਜਿਹੜਾ ਸੂਟ ਹੈਗਾ ਆਲ ਓਵਰ ਹੈਗਾ। ਲਓ ਜੀ, ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ, ਪਰ ਇੰਨਾ ਡਲ ਨਹੀਂ ਹੈਗਾ ਆ, ਬਿਲਕੁਲ ਪਰਫੈਕਟ ਕਲਰ ਹੈਗਾ ਇਹ ਸੂਟ ਦਾ। ਡਿਜ਼ਾਈਨ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਿਲਕੁਲ ਸਰਦਾਰੀ ਜਿਹਾ ਕਲਰ ਹੈ, ਨਿਊ ਜਿਹੀ ਲੁੱਕ ਹੈਗੀ ਪ੍ਰਿੰਟ ਦੀ। ਤੇ ਇਹਦਾ ਪ੍ਰਾਈਸ ਵੀ ਰਹੇਗਾ ਜਿਹੜਾ 2000। ਟੀਸਟਾ ਦੀ ਕਲੈਕਸ਼ਨ ਹੈ, ਤੁਹਾਨੂੰ ਇੰਨਾ ਸਸਤਾ ਸੂਟ ਕਿਤੋਂ ਵੀ ਨਹੀਂ ਮਿਲਣਾ ਹੈਗਾ। ਇਹ ਵੀ ਆਪਾਂ ਲੈਸ ਤੇ ਲਗਾਏ ਨੇਗੇ ਤਾਂ ਕਰਕੇ ਨੇਗੇ। ਲਓ ਜੀ, ਤੇ ਆਹ ਵਾਲੇ ਸੂਟ ਆਪਣੇ ਕੋਲੇ ਅਵੇਲੇਬਲ ਹੈਗੇ ਨੇ, ਜਿੰਨੇ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ। ਇਹ ਵੀ ਰਹਿਣਗੇ ਜੀ ਟੀਸਟਾ ਦੇ ਰਹਿਣਗੇ।
ਲਓ ਜੀ, ਇਹਦਾ ਪ੍ਰਿੰਟ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਰਸਟ ਕਲਰ ਦੇ ਵਿੱਚ ਸੂਟ ਹੈ। ਆਲ ਓਵਰ ਦਾ ਪ੍ਰਾਈਸ ਰਹੇਗਾ 2250, ਪਲੱਸ ਸ਼ਿਪਿੰਗ ਹੈ। ਕਲੈਕਸ਼ਨ ਰਹੇਗੀ ਟੀਸਟਾ ਦੀ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹਦੇ ਤੁਸੀਂ ਵਰਕ ਵਗੈਰਾ ਕਰਾ ਲਓ, ਜਿੱਦਾਂ ਵੀ ਚਾਹੁੰਦੇ ਹੋਗੇ ਉੱਦਾਂ ਤੁਸੀਂ ਕਰਵਾ ਸਕਦੇ ਹੋਗੇ। ਆ ਆਪਣੇ ਕੋਲੇ ਸਿਰਫ ਇੱਕ ਸੂਟ ਅਵੇਲੇਬਲ ਆ, ਪਤਾ ਹੀ ਨਹੀਂ ਆਪਾਂ ਇਹ ਕਿੰਨੇ ਕੁ ਸੂਟ ਸੇਲ ਕਰ ਚੁੱਕੇ ਆਂਗੇ, ਹਨਾ। ਤੇ ਇਹਦਾ ਆਲ ਓਵਰ ਦਾ ਪ੍ਰਾਈਸ ਰਹੇਗਾ, ਉਦੋਂ ਆਪਾਂ ਸੇਲ ਕੀਤੇ ਸੀਗੇ ਇਹ ਮਤਲਬ 2500 ਦੇ, ਸ਼ਾਇਦ 2500, ਪਤਾ ਨਹੀਂ 2400, ਇੰਨੇ ਕੁ ਦੇ ਕੀਤੇ ਸੀਗੇ। ਹੁਣ ਇਹ ਤੁਹਾਨੂੰ ਆਲ ਓਵਰ ਰਹੇਗਾ ਜੀ 2250। ਆਪਾਂ ਜਿੰਨੇ ਆਪਾਂ ਨੂੰ ਮਾਰਜਨ ਦੇ ਵਿੱਚ ਸੂਟ ਮਿਲੇ ਹੋਏ ਨੇਗੇ, ਓਨੇ ਦੇ ਵਿੱਚ ਆਪਾਂ ਕੱਢ ਦਿਆਂਗੇ। ਸਿਰਫ ਸਾਡਾ ਪ੍ਰਿੰਟ ਸੂਟ ਦੇ ਵਿੱਚੋਂ 200-250 ਰੁਪਏ ਮਾਰਜਨ ਹੁੰਦਾ, ਇਸ ਤੋਂ ਬਾਅਦ ਅਸੀਂ ਮਾਰਜਨ ਨਹੀਂ ਰੱਖਦੇ ਹੈਗੇ। ਲਓ ਜੀ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ। 2250 ਆਲ ਓਵਰ ਦਾ। ਟੀਸਟਾ ਦੀ ਕਲੈਕਸ਼ਨ ਹੈ ਇਹ ਵਾਲੀ ਵੀ। ਲਓ ਜੀ, ਇਸ ਤੋਂ ਬਾਅਦ ਆ ਜਾਣਗੇ ਜੀ ਮੇਰੇ ਨਾਲ ਦੇ ਸੂਟ। ਮੇਰੇ ਮਤਲਬ ਮੇਰੇ ਪਾਇਆ ਹੋਇਆ ਸੀਗਾ ਸੂਟ ਇਸ ਕਲਰ ਦਾ, ਕਈ ਭੈਣਾਂ ਨੇ ਦੇਖਿਆ ਹੋਣਾ ਹਨਾ। ਇਸ ਕਲਰ ਦਾ ਕਈ ਭੈਣਾਂ ਨੇ ਦੇਖਿਆ ਹੋਣਾ ਵੀਡੀਓ ਦੇ ਵਿੱਚ। ਆਪਾਂ ਕਾਫੀ ਸੂਟ ਨੇਗੇ ਜਿਹੜੇ ਇਹਦੇ ਨਾਲ ਦੇ ਸੇਲ ਕੀਤੇ ਨੇਗੇ। ਇਹ ਹੁਣ ਤੁਸੀਂ ਲੈ ਸਕਦੇ ਹੋਗੇ ਸੂਟ ਡਿਸਕਾਊਂਟ ਦੇ ਉੱਪਰ। ਜਿਹੜੀ ਮੇਰੀ ਭੈਣ ਕੋਈ ਵੀ ਲੈਣਾ ਚਾਹੁੰਦੀ ਹੈ ਸੂਟ, ਤਾਂ ਤੁਸੀਂ ਡਿਸਕਾਊਂਟ ਦੇ ਉੱਪਰ ਲੈ ਸਕਦੇ ਹੋਗੇ। ਲਓ ਜੀ, ਇਹਦੇ ਨਾਲ ਰਹੇਗੀ ਮੋਡਾਲ ਦੀ ਬਾਟਮ ਰਹੇਗੀ ਪਲੇਨ। ਮੇਰੀ ਵੀ ਮੋਡਾਲ ਦੀ ਹੀ ਬਾਟਮ ਹੈਗੀ ਪਲੇਨ, ਇਹਦੇ ਨਾਲ ਰਹੇਗੀ ਮੋਡਾਲ ਦੀ ਬਾਟਮ। ਦੇਖੋ ਜੀ, ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਇਹ ਆਪਣੇ ਕੋਲੇ ਇੱਕ ਹੀ ਸੂਟ ਅਵੇਲੇਬਲ ਹੈਗਾ। ਪ੍ਰਾਈਸ ਰਹੇਗਾ 1850 ਪਲੱਸ ਸ਼ਿਪਿੰਗ। ਅਲੀਨਾ ਸਿਲਕ ਦੇ ਸੂਟ ਨੇਗੇ, ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਇਹ ਵਾਲਾ, ਠੀਕ ਹੈ ਜੀ। ਇਹਦਾ ਆਪਣੇ ਕੋਲੇ ਦੂਜਾ ਕਲਰ ਹੈਗਾ ਗਾ ਇਹ ਵਾਲਾ, ਦੇਖ ਸਕਦੇ ਹੋ ਤੁਸੀਂ ਪਰਪਲ। ਇਹ ਵੀ ਕਾਫੀ ਜ਼ਿਆਦਾ ਸੋਹਣਾ ਸ਼ੇਡ ਹੈਗਾ, ਬਹੁਤ ਜ਼ਿਆਦਾ ਸੋਹਣਾ। ਤੇ ਇਹਦੇ ਨਾਲ ਦਾ ਵੀ ਆਪਾਂ ਸੂਟ ਹੈਗਾ ਜਿਹੜਾ ਤਿਆਰ ਕਰਵਾਇਆ ਸੀਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ ਉਹਦੇ ਨਾਲੋਂ, ਉਹ ਵੀ ਬਹੁਤ ਜ਼ਿਆਦਾ ਸੋਹਣਾ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣਾ। ਨਾਲ ਰਹੇਗੀ ਪਲੇਨ ਬਾਟਮ ਇਸ ਤਰ੍ਹਾਂ। ਪ੍ਰਾਈਸ ਸੇਮ ਰਹੇਗਾ। ਲਓ ਜੀ, 1850 ਪ੍ਰਾਈਸ ਰਹੇਗਾ ਮੈਚਿੰਗ ਦਾ। ਆਲ ਓਵਰ ਕਾਸਟਲੀ ਪੈ ਜਾਊਗਾ। ਇਹ ਪਰਪਲ ਤੁਹਾਨੂੰ ਆਲ ਓਵਰ ਮਿਲ ਜੂਗਾ, ਆਲ ਓਵਰ ਪਊਗਾ ਤੁਹਾਨੂੰ 2250 ਦਾ ਜੇ ਤੁਸੀਂ ਆਲ ਓਵਰ ਲਓਗੇ। ਜੇ ਤੁਸੀਂ ਮੈਚਿੰਗ ਲੈ ਰਹੇ ਹੋਗੇ ਤਾਂ ਤੁਹਾਨੂੰ 1850 ਦਾ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ ਇਹ ਵਾਲਾ ਸੂਟ ਟੀਸਟਾ ਦਾ ਹੈਗਾ, ਗ੍ਰੇ ਕਲਰ ਦੇ ਉੱਪਰ। ਦੇਖੋ, ਬਹੁਤ ਜ਼ਿਆਦਾ ਸੋਹਣਾ। ਇਹ ਵੀ ਜਿਹੜਾ ਫੈਬਰਿਕ ਹੈਗਾ ਸਿਲਕ ਹੈਗੀ, ਟੀਸਟਾ ਦਾ ਬ੍ਰਾਂਡ ਰਹੇਗਾ। ਬਹੁਤ ਸੋਹਣੀ ਕਾਟਨ ਸਿਲਕ ਹੈ, ਲਾਈਨਿੰਗ ਲੱਗੂਗੀ ਪਰ ਵਿਦਆਊਟ ਲਾਈਨਿੰਗ ਨਹੀਂ ਸਟਿਚ ਹੋਊਗਾ। ਲਓ ਜੀ, ਟੀਸਟਾ ਦੇ ਸੌਰੀ ਹਨਾ, ਟੀਸਟਾ ਦਾ ਸਟੱਫ ਹੈਗਾ ਤੇ ਬ੍ਰਾਂਡ ਕੁਆਲਿਟੀ ਬਹੁਤ ਸੋਹਣੀ ਹੈਗੀ ਕੱਪੜੇ ਦੀ। ਪ੍ਰਾਈਸ ਇਹਦਾ ਰਹੇਗਾ ਆਲ ਓਵਰ ਦਾ 2250। ਤੇ ਹਨਾ ਮੇਰਾ ਵੀਡੀਓ ਦੇ ਵਿੱਚ ਨਾਲ ਹੁੰਦੇ ਮੈਂਸ਼ਨ ਕੀਤਾ ਹੁੰਦਾ ਪ੍ਰਾਈਸ ਹਨਾ, ਪਲੀਜ਼ ਤੁਸੀਂ ਵੀਡੀਓ ਧਿਆਨ ਨਾਲ ਸੁਣ ਲਿਆ ਕਰੋ। ਬਾਰ-ਬਾਰ ਭੈਣਾਂ ਮੈਨੂੰ ਮੈਸੇਜ ਕਰਕੇ ਪੁੱਛਦੇ ਨੇ ਵੀ ਇਹਦਾ ਪ੍ਰਾਈਸ ਕਿੰਨਾ ਹਨਾ। ਮੈਂ ਫੇਰ ਵੀ ਤੁਹਾਨੂੰ ਮੈਸੇਜ ਕਰਕੇ ਇਹੀ ਕਹਿਣਾ ਹੁੰਦਾ ਵੀ ਤੁਸੀਂ ਵੀਡੀਓ ਸੁਣ ਲਓ ਵੀ ਮੈਂ ਕੀ ਪ੍ਰਾਈਸ ਦੱਸਿਆ। ਕਈ ਵਾਰ ਮੇਰੇ ਤੋਂ ਬਾਈ ਮਿਸਟੇਕ ਪ੍ਰਾਈਸ ਗਲਤ ਦੱਸੇ ਜਾਂਦੇ ਨੇਗੇ, ਕਈ ਵਾਰ ਘੱਟ ਦੱਸੇ ਜਾਂਦੇ ਨੇ, ਕਈ ਵਾਰ ਵੱਧ ਦੱਸੇ ਜਾਂਦੇ ਨੇ ਹਨਾ। ਤੇ ਪਰ ਨਹੀਂ, ਉਹ ਹਨਾ ਕਈ ਵਾਰ ਹੋ ਜਾਂਦਾ। ਮੈਂ ਫਿਰ ਵੀ ਕਹਿ ਦਿੰਦੀ ਹੁੰਦੀ ਹਾਂ ਵੀ ਚਲੋ ਤੁਸੀਂ ਵੀਡੀਓ ਸੁਣ ਲਓ ਵੀ ਕਿੰਨਾ, ਇੰਨਾ ਨਹੀਂ ਧਿਆਨ 'ਚ ਰਹਿੰਦਾ, ਕਿਉਂਕਿ ਹੁਣ ਵੀਡੀਓ ਪਾਵਾਂਗੇ ਫਿਰ ਮੈਸੇਜ ਆਉਂਦੇ ਨੇਗੇ, ਰਿਪਲਾਈ ਕਰਨੇ, ਫਿਰ ਵਰਕ ਵਾਲੇ ਸੂਟਾਂ ਦੇ ਆਰਡਰ ਭੈਣਾਂ ਦੇ ਹਨਾ, ਫਿਰ ਸਟੱਫ ਵਗੈਰਾ ਦੀ ਗੱਲ ਕਰਨੀ ਹਨਾ, ਕਈ ਵਾਰ ਦਿਮਾਗ 'ਚ ਸਕਿੱਪ ਹੋ ਜਾਂਦੀਆਂ ਨੇ ਕਈ ਚੀਜ਼ਾਂ। ਲਓ ਜੀ, ਪ੍ਰਾਈਸ ਆਲ ਓਵਰ ਦਾ ਰਹੇਗਾ 2250। ਲਓ ਜੀ, ਭੈਣਾਂ ਸ਼ਰਟ ਮੰਗਦੀਆਂ ਹੁੰਦੀਆਂ ਨੇ, ਜੇ ਕਿਸੇ ਭੈਣ ਨੇ ਸ਼ਰਟ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਲੈ ਸਕਦੇ ਹੋਗੇ ਇਹ ਵਾਲੀ ਸ਼ਰਟ। ਮੈਨੂੰ ਇਦਾਂ ਲੱਗਦਾ ਵੀ ਇਹਦੇ ਨਾਲ ਦਾ ਵੀ ਬਾਟਮ ਤੇ ਦੁਪੱਟਾ ਸੀਗਾ, ਚਲੋ ਚੈੱਕ ਕਰਕੇ ਦੱਸ ਦਾਂਗੇ ਵੀ ਜੇ ਹੋਇਆ ਫਿਰ ਤਾਂ ਨਹੀਂ ਤੁਹਾਨੂੰ, ਫਿਰ ਤਾਂ ਇਹ ਫੁੱਲ ਸੂਟ ਮਿਲੂਗਾ, ਦੁਪੱਟਾ ਵੀ ਹੈ ਇਹਦੇ ਨਾਲ। ਤੇ ਜੇ ਤੁਸੀਂ ਸ਼ਰਟ ਲੈਣਾ ਚਾਹੁੰਦੇ ਤੁਸੀਂ ਲੈ ਸਕਦੇ ਹੋ, ਇਹਦਾ ਪ੍ਰਾਈਸ ਮੈਨੂੰ WhatsApp ਤੇ ਪੁੱਛ ਲਿਓ ਵੀ ਕਿੰਨਾ ਰਹੇਗਾ। ਠੀਕ ਹੈ ਜੀ, ਅੱਜ ਸੂਟ ਫਿਲਹਾਲ ਇੰਨੇ ਸੀਗੇ। ਸਾਰੇ ਜਿੰਨੇ ਵੀ ਸੂਟ ਦਿਖਾਏ ਨੇ ਮੈਂ ਤੁਹਾਨੂੰ ਡਿਸਕਾਊਂਟ ਤੇ ਦਿਖਾਏ ਨੇ, ਸਾਰੇ ਲੈਸ ਪ੍ਰਾਈਸ ਦੇ ਵਿੱਚ ਸੂਟ ਨੇਗੇ। ਤੁਸੀਂ ਵਧੀਆ ਆਪਣਾ ਮਤਲਬ ਇਹਦੇ ਵਿੱਚ ਵਧੀਆ ਆਪਣਾ ਫਾਇਦਾ ਲੈ ਸਕਦੇ ਹੋਗੇ, ਕਿਉਂਕਿ ਸਾਰੇ ਜਿੰਨੇ ਵੀ ਸੂਟ ਦਿਖਾਏ ਨੇ ਨਾਲੇ ਟੀਸਟਾ ਬ੍ਰੈਂਡ ਦੇ ਨੇਗੇ, ਨਾਲੇ ਡਿਸਕਾਊਂਟ ਦੇ ਉੱਪਰ ਨੇਗੇ। ਹੋਰ ਹਨਾ ਇਸ ਤੋਂ ਵੱਧ ਕੀ ਹੋਊਗਾ, ਫਿਰ ਹੋ ਸਕਿਆ ਹਨਾ ਆਪਾਂ ਦੁਬਾਰਾ ਵੀਡੀਓ ਪਾਈਏ, ਕੋਈ ਵੀ ਸੂਟ ਆਪਣੇ ਕੋਲੇ ਰਹਿੰਦਾ ਸ਼ਾਇਦ ਡਿਸਕਾਊਂਟ ਤੇ ਆਪਾਂ ਨਾ ਕੱਢੀਏ, ਤਾਂ ਕਰਕੇ ਹੁਣ ਤੁਸੀਂ ਇਹਨਾਂ ਦੇ ਵਿੱਚੋਂ ਸੂਟ ਹੈ ਜਿਹੜਾ ਲੈ ਸਕਦੇ ਹੋ। ਪੇਮੈਂਟ ਹੈ ਜੀ ਜਿਹੜੀ ਇਹਨਾਂ ਦੀ ਨਾਲ ਦੀ ਨਾਲ ਹੋਊਗੀ। ਜਿਹੜੇ ਬਾਹਰਲੇ ਕਸਟਮਰ ਨੇਗੇ ਮੇਰੇ ਹਨਾ, ਬਾਹਰਲੀਆਂ ਭੈਣਾਂ ਨੇ ਕੋਈ ਵੀ, ਚਲੋ ਨਵੀਂ ਆਉਂਦੀ ਹੈ ਪੁਰਾਣੀ ਆਉਂਦੀ ਹੈ, ਉਹ ਤੁਸੀਂ ਪੇਮੈਂਟ ਜਦ ਮਰਜ਼ੀ ਕਰ ਸਕਦੇ ਹੋ, ਕਿਉਂਕਿ ਉਹਨਾਂ ਦੇ ਇਕੱਠੇ ਸੂਟ ਹੁੰਦੇ ਨੇਗੇ, ਉਹ ਜਦ ਮਰਜ਼ੀ ਕਰ ਸਕਦੇ ਨੇਗੇ ਆਪਣੀ ਪੇਮੈਂਟ। ਪਰ ਜਿਹੜੀਆਂ ਇੰਡੀਆ ਤੋਂ ਭੈਣਾਂ ਨੇ ਹਨਾ, ਉਹਨਾਂ ਦੀ ਨਾਲ ਦੀ ਨਾਲ ਪੇਮੈਂਟ ਹੋਊਗੀ। ਪੇਮੈਂਟ ਲੇਟ ਨਾ ਕਰਿਓ ਪਲੀਜ਼ ਹਨਾ। ਤੇ ਉਮੀਦ ਕਰਦੇ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਸੂਟ ਕਿਵੇਂ ਦੇ ਲੱਗੇ। ਤੇ ਆਪਣੇ ਕੋਲੋਂ ਜੇ ਆਪ ਮੇਰੇ ਚੈਨਲ ਤੇ ਨਵੇਂ ਹੋਗੇ, ਜੇ ਤੁਸੀਂ ਆਪਣੇ ਕੋਲੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਬੇਫਿਕਰ ਹੋ ਕੇ ਰੈਡੀ ਕਰਵਾ ਸਕਦੇ ਹੋ। ਜਿਹੜਾ ਆਪਣਾ ਕੰਮ ਹੈਗਾ ਜੈਨੂਅਨ ਹੈ, ਕੋਈ ਫੇਕ ਕੰਮ ਨਹੀਂ ਹੈਗਾ। ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।